ਮਾਤਾ ਜੀ, ਕਰਮਨ ਚਲਾ ਗਿਆ ਇਸ ਦੁਨੀਆ ਤੋਂ, ਕੀ ਕਹਿਣਾ ਚਾਹੁੰਦੇ ਜੀ?
ਸਾਡੇ ਕੋਲ ਕਹਿਣ ਜੋਗਾ ਕੁਝ ਰਿਹਾ ਹੀ ਨਹੀਂ, ਅਸੀਂ ਕੀ ਕਰੀਏ?
ਅੱਜ ਬੱਚੇ ਨੂੰ ਯਾਦ ਕਰਦੇ ਆ ਨਗਰ ਵੱਲੋਂ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੋ ਵਧੀਆ ਹੈ ਬੱਚੇ ਨੇ ਕੀਤਾ, ਦੁੱਖ ਸੀ ਤੇ ਆਏ ਵਿਚਾਰੇ, ਸਭ ਨੂੰ ਦੁੱਖ ਹੈ।
ਹਾਂਜੀ।
ਸਾਡੇ ਬੱਚੇ ਦਾ ਬਹੁਤ ਦੁੱਖ ਹੈ, ਸਭ ਨੇ ਦੁੱਖ ਕੀਤਾ।
ਪੁਲਿਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੋ ਕਰ ਰਹੀ ਉਹ ਠੀਕ ਕਰ ਰਹੀ ਹੈ।
ਠੀਕ ਕਰ ਰਹੀ ਜੀ।
ਪਰ ਇਹਨਾਂ ਨੂੰ ਸਜ਼ਾ ਪੂਰੀ ਹੋਣੀ ਚਾਹੀਦੀ ਜਿਨ੍ਹਾਂ ਨੇ ਮੇਰਾ ਪੁੱਤਰ ਨੱਕ ਮਾਰਤਾ।
ਠੀਕ ਹੈ ਜੀ। ਸੋ ਪਿੰਡ ਭਾਗੋ ਕੇ ਅਸੀਂ ਪਹੁੰਚੇ ਹਾਂ। ਕਰਮਨ ਜੋਤ ਪੁੱਛਦਾ ਮੇਰਾ ਕੀ ਕਸੂਰ? ਪੰਜਾਬ ਦੇ ਵਿੱਚ ਅਕਸਰ ਘਟਨਾਵਾਂ ਹੁੰਦੀਆਂ, ਜੇਕਰ ਉਹ ਤੁਹਾਨੂੰ ਤਸਵੀਰ ਵਿਖਾਈਏ ਜਾਂ ਉਹ ਜਗ੍ਹਾ ਵਿਖਾਈਏ, ਮੇਰੇ ਖਿਆਲ 'ਚ ਉਹ ਕਿਸੇ ਵੀ ਉਹ ਰੰਗ ਢੰਗ 'ਚ ਨਹੀਂ ਹੈਗੀ ਜਗ੍ਹਾ, ਮੰਜਾ ਨਹੀਂ ਰਹਿੰਦਾ ਉਸ ਜਗ੍ਹਾ ਦੇ ਵਿੱਚ ਜਿਸ ਜਗ੍ਹਾ ਨੂੰ ਲੈ ਕੇ ਝਗੜਾ ਹੁੰਦਾ, ਵਿਵਾਦ ਹੁੰਦਾ ਤੇ ਕਰਮਨਜੋਤ ਗੋਲੀ ਦਾ ਸ਼ਿਕਾਰ ਹੁੰਦਾ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ। ਸੋ 18 ਸਾਲ ਦਾ ਇਹ ਨੌਜਵਾਨ ਕਰਮਨਜੋਤ, 17-18 ਸਾਲ ਦਾ ਨੌਜਵਾਨ ਕਰਮਨਜੋਤ ਪੁੱਛਦਾ ਕਿ ਮੇਰਾ ਕੀ ਕਸੂਰ? ਪੁੱਛਦਾ ਪਿਆ ਸਾਰੇ ਪੰਜਾਬ ਨੂੰ, ਪੁੱਛਦਾ ਪਿਆ ਸਾਡੇ ਪੰਜਾਬੀਆਂ ਨੂੰ, ਸਾਡੇ ਸਮਾਜ ਨੂੰ ਕਿ ਆਖਰ ਮੇਰਾ ਕਸੂਰ ਕੀ ਹੈ? ਮੇਰੇ ਮਾਪਿਆਂ ਦਾ ਕਸੂਰ ਕੀ ਸੀ ਜਿਨ੍ਹਾਂ ਨੂੰ ਲਾਵਾਰਸ ਕਰਤਾ? ਮੇਰੇ ਮਾਪਿਓ ਦਾ ਕੀ ਜਿਹੜਾ ਕਸੂਰ ਸੀ? ਸੋ ਸਾਡੇ ਅੱਗੇ ਇੱਕ ਵੱਡਾ, ਸਾਡੇ ਸਮਾਜ ਅੱਗੇ ਇੱਕ ਵੱਡਾ ਸਵਾਲ ਹੈ। ਇਸ ਜਗ੍ਹਾ ਤੇ ਜਿਹੜੀ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਮੇਰੇ ਖਿਆਲ 'ਚ ਉਹ ਜਗ੍ਹਾ ਕਿਸੇ ਕੰਮ ਦੀ ਨਹੀਂ। ਉੱਥੇ ਕੋਈ ਪਲਾਟ ਨਹੀਂ ਸੀ ਕੱਟਿਆ ਜਾਣਾ, ਕੋਠੀ ਨਹੀਂ ਸੀ ਪਾਈ ਜਾਣੀ। ਤੇ ਉੱਥੇ ਮੈਂ ਸ਼ਾਇਦ ਦੱਸ ਰਿਹਾ ਕਿ ਉੱਥੇ ਕੋਈ ਬੱਚਿਆਂ ਨੇ, ਕੋਈ ਨੌਜਵਾਨਾਂ ਨੇ ਇਕੱਠੇ ਹੋ ਕੇ ਬੂਟੇ ਲਾਉਣੇ ਸੀ, ਸਿਰਫ ਮੰਜੇ ਜਿੰਨੀ ਜਗ੍ਹਾ ਸੀ। ਉਸ ਜਗ੍ਹਾ ਨੂੰ ਲੈ ਕੇ ਜਿਹੜਾ ਇਸ ਬੱਚੇ ਦਾ ਕਤਲ ਹੁੰਦਾ, ਉਹ ਬੱਚਾ ਪੁੱਛਦਾ ਹੈ, ਮੇਰਾ ਕੀ ਕਸੂਰ? ਕਰਮਨਜੋਤ ਦੀ ਯਾਦ ਦੇ ਵਿੱਚ ਅੱਜ ਨਗਰ ਭਾਗੋਕੇ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਔਰ ਬੱਚਿਆਂ ਨੂੰ ਯਾਦ ਕੀਤਾ ਜਾ ਰਿਹਾ। ਬੱਚੇ ਨੇ ਜਿਹੜਾ ਪੀੜਾ ਸਹੀ ਹੈ ਜਾਂ ਕਹਿ ਲਓ ਜਿਹੜਾ ਮਾਂ ਪਿਓ ਦੀ ਪੀੜਾ ਹੈ, ਉਹਨੂੰ ਯਾਦ ਕਰਦਿਆਂ ਇੱਕ ਨਗਰ ਵੱਲੋਂ ਰੋਸ ਮਾਰਚ ਕੱਢਿਆ ਜਾ ਰਿਹਾ। ਪਿੰਡ ਦੇ ਬਸਤੀ ਤੋਂ ਲੈ ਕੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ ਆ ਜਿਹੜਾ ਰੋਸ ਮਾਰਚ ਕੱਢਿਆ ਗਿਆ। ਸਮੁੱਚੇ ਇਲਾਕੇ ਨੇ, ਸਮੁੱਚੇ ਨਗਰ ਨੇ ਭਾਗ ਲਿਆ, ਅੰਗੀ ਸੰਗੀ ਇੱਥੇ ਇਕੱਠੇ ਹੋਏ, ਪਰਿਵਾਰ ਇਕੱਠਾ ਹੋਇਆ। ਸੋ ਤਸਵੀਰਾਂ ਵੇਖਾਂਗੇ ਤੇ ਨਾਲ ਆਪਾਂ ਕਰਾਂਗੇ ਗੱਲਬਾਤ। ਹਾਂਜੀ, ਅੱਜ ਕਰਮਨਜੋਤ ਨੂੰ ਯਾਦ ਕਰਦੇ ਆ ਇੱਥੇ ਨਗਰ ਵੱਲੋਂ ਉਪਰਾਲਾ ਕੀਤਾ ਗਿਆ, ਬੱਚਿਆਂ ਨੂੰ ਯਾਦ ਕੀਤਾ ਗਿਆ, ਬੱਚੇ ਦੀ ਅੰਤਿਮ ਸ਼ਾਂਤੀ ਲਈ ਗੁਰਦੁਆਰਾ ਸਾਹਿਬ 'ਚ ਅਰਦਾਸ ਕੀਤੀ ਗਈ, ਕੀ ਕਹਿਣਾ ਚਾਹੁੰਦੇ ਸੀ?
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਬਹੁਤ ਦਰਦ ਆ। ਸਾਡੇ ਨਾਲ ਸਾਡੇ ਨਗਰ ਦਾ ਵੀ ਬਹੁਤ ਨੁਕਸਾਨ ਹੋਇਆ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਤੋਂ ਮੰਨ ਲਓ ਸਾਰਿਆਂ ਦਾ ਬਾਈਕਾਟ ਇਹਨਾਂ ਇਹੋ ਜਿਹੇ ਬੰਦਿਆਂ ਦਾ ਕੀਤਾ ਜਾਵੇ ਵੀ ਜਿਹੜਾ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ।
ਠੀਕ ਹੈ ਜੀ।
ਵੀ ਇਸ ਤੋਂ ਸਿੱਖਣ ਨੂੰ ਮਿਲੇ ਕੁਛ ਨਾ ਕੁਛ ਸਾਰਿਆਂ ਨੂੰ।
ਠੀਕ ਹੈ ਜੀ। ਤੇ ਜਿਹੜਾ ਪੁਲਿਸ ਦੀ ਕਾਰਵਾਈ, ਉਹਦੇ 'ਚ ਦੋ ਦੋਸ਼ੀ ਸ਼ਾਇਦ ਅਰੈਸਟ ਕੀਤੇ ਗਏ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤਿੰਨ ਦੋਸ਼ੀ ਅਰੈਸਟ ਕੀਤੇ ਗਏ ਆ। ਹਾਂਜੀ। ਇੱਕ ਰਹਿੰਦਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਸਮਝਦੇ ਹੋ ਤੁਸੀਂ ਪੁਲਿਸ ਦੀ ਕਾਰਵਾਈ ਵੱਲੋਂ?
ਠੀਕ ਹੈ ਜੀ, ਪੁਲਿਸ ਦੀ ਕਾਰਵਾਈ।
ਠੀਕ ਹੈ ਜੀ। ਮਹਾਂਪੁਰਖ ਜੀ, ਜਿਹੜਾ ਅੱਜ ਭਾਗੋ ਕੇ ਪ੍ਰੋਗਰਾਮ ਕੀਤਾ ਜਾ ਰਿਹਾ, ਬੱਚਿਆਂ ਵੱਲੋਂ ਪੈਦਲ ਮਾਰਚ ਕੀਤਾ ਜਾ ਰਿਹਾ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਗੋਕੇ ਵਿਖੇ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਬੜੀ ਵੱਡੀ ਦੁਖਦਾਈ ਘਟਨਾ ਵਾਪਰੀ ਸੀ, ਜਿਹੜੀ ਘਟਨਾ ਕਦੀ ਭੁੱਲ ਨਹੀਂ ਸਕਦੀ। ਸਾਡੇ ਸਤਿਕਾਰਯੋਗ ਸਾਡੇ ਵੀਰ ਕਰਮਨਜੋਤ ਸਿੰਘ, ਨੌਜਵਾਨ ਹੋਣਹਾਰ ਬੱਚੇ ਸਨ, ਜਿਨ੍ਹਾਂ ਦੇ ਅੰਦਰ ਇੱਕ ਬੜਾ ਵੱਡਾ ਪੰਥ ਦਾ ਵੀ ਦਰਦ ਸੀਗਾ ਔਰ ਸੇਵਾ ਭਾਵਨਾ ਵਾਲੇ ਸੀਗੇ ਨੌਜਵਾਨ, ਕਿਉਂਕਿ ਮੇਰਾ ਕਾਫੀ ਇਸ ਨੌਜਵਾਨ ਨਾਲ ਪਿਆਰ ਸੀਗਾ, ਪ੍ਰੇਮ ਸੀ। ਜਦੋਂ ਪਿੰਡ 'ਚ ਕੋਈ ਧਾਰਮਿਕ ਕੰਮ ਕਰਨਾ ਹੈ, ਕੋਈ ਸਮਾਗਮ ਕਰਨਾ ਹੈ, ਉਦੋਂ ਇਹ ਨੌਜਵਾਨ ਮੈਨੂੰ ਆਮ ਫੋਨ ਕਰਦਾ ਹੁੰਦਾ ਸੀ ਵੀ ਆਪਾਂ ਆਹ ਸਮਾਗਮ ਕਰਨਾ ਹੈ। ਪਰ ਬੜੀ ਦੁਖਦਾਈ ਘਟਨਾ ਵਾਪਰੀ ਹੈ, ਜੋ ਭੁੱਲਣ ਵਾਲੀ ਨਹੀਂ ਹੈ। ਸੋ ਉਸ ਰੋਸ ਵਜੋਂ ਹੀ ਅੱਜ ਸੰਗਤ ਇਕੱਠੀ ਹੋ ਕੇ ਤੇ ਅੰਦਰ ਇੱਕ ਦਰਦ ਲੈ ਕੇ ਵੀ ਜਿਹੜੀ ਘਟਨਾ ਵਾਪਰੀ ਹੈ, ਬੜੀ ਦੁਖਦਾਈ ਹੈ। ਇੱਕ ਲੋਕਾਂ ਨੂੰ ਸੇਧ ਦੇਣ ਵਾਸਤੇ ਵੀ ਇਹੋ ਜਿਹੀ ਘਟਨਾਵਾਂ ਅੱਗੇ ਵਾਸਤੇ ਨਾ ਵਾਪਰਨ, ਕਿਉਂਕਿ ਜਿਵੇਂ ਤੁਸੀਂ ਵੇਖ ਰਹੇ ਹੋ, ਲਿਖਿਆ ਉਹਨਾਂ, ਦੱਸੋ ਮੇਰਾ ਕੀ ਕਸੂਰ ਹੈ, ਇਹ ਬੱਚੇ ਦਾ ਕਸੂਰ ਦੱਸੋ ਕੀ ਸੀਗਾ। ਔਰ ਜਿਹੜੀ ਘਟਨਾ ਵਾਪਰਦੀਆਂ, ਉਹਦੇ ਪਿੱਛੇ ਜੋ ਮੈਨੂੰ ਲੱਗਦਾ, ਜਿਹੜੇ ਸਾਡੇ ਅੱਜ ਕੱਲ੍ਹ ਲੋਕ ਹੈ, ਸਾਡੇ ਜਿਹੜੇ ਆ ਵੀਰ ਆ, ਜਿਹੜੇ ਇਨਸਾਨ ਹੈ, ਉਹ ਕਿਤੇ ਨਾ ਕਿਤੇ ਧਰਮ ਤੋਂ ਪਾਸੇ ਹੋ ਰਿਹਾ ਓ, ਬਾਣੀ ਤੋਂ ਪਾਸੇ ਹੋ ਗਿਆ, ਬਾਣੀ ਤੋਂ ਪਾਸੇ ਹੋ ਗਿਆ। ਜਦੋਂ ਇਨਸਾਨ ਬਾਣੀ ਛੱਡ ਜਾਂਦਾ ਹੈ, ਰੱਬ ਵਾਲਾ ਪਾਸਾ ਛੱਡ ਜਾਂਦਾ ਹੈ, ਇੱਕ ਬਾਣੀ ਆ ਜਿਹੜੀ ਸਾਡੇ ਅੰਦਰੋਂ ਪੰਜ ਵਿਕਾਰਾਂ ਨੂੰ ਖਤਮ ਕਰ ਸਕਦੀ ਹੈ। ਇੱਕ ਪਰਮੇਸ਼ਰ ਦਾ ਨਾਮ, ਬਾਣੀ, ਜਿਹੜੀ ਸਾਡੇ ਅੰਦਰ ਵਿਕਾਰ ਖਤਮ ਕਰਦੀ ਹੈ। ਔਰ ਜੇ ਕਿਤੇ ਉਦਣ ਜਿਸ ਇਨਸਾਨ ਨੇ ਬੜਾ ਵੱਡਾ ਇੱਕ ਜ਼ੁਲਮ ਕੀਤਾ ਹੈ, ਜੇ ਉਹ ਇਨਸਾਨ ਕਿਤੇ ਅੰਮ੍ਰਿਤ ਵੇਲੇ ਦਾ ਚੌਂਕੜਾ ਵੱਜਿਆ ਹੁੰਦਾ, ਕਿਤੇ ਬਾਣੀ ਪੜ੍ਹੀ ਹੁੰਦੀ, ਕਿਤੇ ਰੱਬ ਨਾਲ ਜੁੜਿਆ ਹੁੰਦਾ, ਉਹਦੇ ਮਨ ਵਿੱਚ ਜਿਹੜੇ ਆ ਕ੍ਰੋਧ ਹੈ, ਹੰਕਾਰ ਆ, ਇਹ ਨਹੀਂ ਸੀ ਹੋਣਾ। ਔਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਪੰਜਾਬ ਦੇ ਲੋਕੋ, ਬਾਣੀ ਨਾਲ ਜੁੜੋ, ਨਾਮ ਨਾਲ ਜੁੜੋ, ਸਾਡੇ ਹਿਰਦੇ ਨੂੰ ਠੰਡ ਪਵੇ, ਸ਼ਾਂਤੀ ਮਿਲੇ, ਕਾਮ ਕ੍ਰੋਧ ਤੋਂ ਅਸੀਂ ਬਚੀਏ, ਤਾਂ ਜੋ ਇਹ ਜਿਹੀ ਘਟਨਾ ਨਾ ਵਾਪਰਨ। ਇੱਕ ਕ੍ਰੋਧ ਪਿੱਛੇ ਲੱਗ ਕੇ, ਹੰਕਾਰ ਪਿੱਛੇ ਲੱਗ ਕੇ, ਦੱਸੋ, ਗੱਲ ਤਾਂ ਕੋਈ ਵੀ ਨਹੀਂ ਸੀ, ਕਿੰਨੇ ਕੁ ਜ਼ਮੀਨ ਦੀ ਗੱਲ ਸੀਗੀ, ਪਰ ਇੱਕ ਘਰ ਹਿਸਾਬ ਨਾਲ ਖਤਮ ਕਰਤਾ। ਪੁੱਛੋ ਉਹਦੇ ਮਾਂ ਪਿਓ ਨੂੰ, ਨੌਜਵਾਨ ਦੇ ਮਾਂ ਪਿਓ ਨੂੰ, ਇਹ ਨੌਜਵਾਨ ਕਿਤੇ ਵਾਪਸ ਮਿਲ ਆ ਜਾਣਾ ਕਿਤੇ? ਬੇਸ਼ੱਕ ਬੰਦਾ ਵੀ ਪਛਤਾਉਂਦਾ ਹੋਊਗਾ, ਪਰ ਹੁਣ ਪਛਤਾਵੇ ਦਾ ਕੀ ਹੈ? ਜਦੋਂ ਉਦੋਂ ਸਾਡੇ ਮਨ ਨੂੰ ਕੋਈ ਹੌਸਲਾ ਸ਼ਾਂਤੀ ਨਹੀਂ ਮਿਲੀ, ਅਸੀਂ ਨਾਮ ਤੋਂ ਦੂਰ, ਬਾਣੀ ਦੂਰ ਹੁੰਦੇ ਜਾਂਦੇ ਹਾਂ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਅੱਜ ਇੱਕ ਜਿੰਨੇ ਵੀ ਆ ਨੌਜਵਾਨ ਵਿਚਾਰੇ, ਦੇਖੋ ਇਹਨਾਂ ਦੇ ਚਿਹਰੇ ਕਿਵੇਂ ਉਦਾਸ ਨੇ, ਅੰਦਰ ਵੀ ਜਿਹੜੀ ਉਹ ਦਰਦ ਜਿਹੜਾ ਉਹ ਮਿਟ ਨਹੀਂ ਰਿਹਾ ਅਜੇ ਨੌਜਵਾਨ ਜਿਹੜਾ ਹੈ। ਔਰ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਜੋ ਵੀ ਜ਼ਮੀਨਾਂ ਜਾਇਦਾਦਾਂ ਨੇ, ਸਭ ਕੁਝ ਇੱਥੇ ਰਹਿ ਜਾਣਾ ਹੈ, ਰੱਬ ਦਾ ਨਾਂ ਨਾਲ ਜਾਣਾ ਹੈ। ਤੇ ਆਪਾਂ ਸਾਰੇ ਹੀ ਗੁਰਬਾਣੀ ਨਾਲ ਜੁੜੀਏ, ਨਾਮ ਨਾਲ ਜੁੜੀਏ, ਤਾਂ ਜੋ ਅੱਗੇ ਵਾਸਤੇ ਸਾਡੇ ਪੰਜਾਬ 'ਚ ਘਟਨਾ ਨਾ ਵਾਪਰਨ, ਸਾਡੇ ਨੌਜਵਾਨ ਜਿਹੜੇ ਮਾਂ ਪਿਓ ਉਹ ਨਾ ਰੋਣ, ਸਾਡੇ ਘਰਾਂ 'ਚ ਸ਼ਾਂਤੀ ਆਵੇ, ਸਾਡੇ ਘਰਾਂ 'ਚ ਕ੍ਰੋਧ ਖਤਮ ਹੋਵੇ, ਲੋਭ ਤੋਂ ਬਚੀਏ ਅਸੀਂ, ਹੰਕਾਰ ਤੋਂ ਬਚੀਏ ਅਸੀਂ। ਇੱਕੋ ਇੱਕ ਸਾਧਨ ਹੈ ਕਿ ਅਸੀਂ ਬਾਣੀ ਨਾਲ ਜੁੜੀਏ, ਨਾਮ ਨਾਲ ਜੁੜੀਏ, ਗੁਰੂ ਨਾਲ ਜੁੜੀਏ। ਇੱਕ ਅੰਦਰ ਰੋਸ ਸੀ ਅੱਜ ਆ ਨੌਜਵਾਨ ਜਿੰਨੇ ਸੰਗਤਾਂ ਦੇਖੋ ਇਸ ਇੱਕ ਰੋਸ ਲੈ ਕੇ ਆਈਆਂ ਨੇ, ਇਸ ਸੁਨੇਹਾ ਦੇਣ ਵਾਸਤੇ ਵੀ ਅੱਗੇ ਵਾਸਤੇ ਵੀ ਘਟਨਾ ਨਾ ਵਾਪਰਨ। ਸੋ ਇਹ ਮੈਂ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੱਚੇ ਨਾਲ ਹੋਈ ਹੈ, ਇਹੋ ਜਿਹੀਆਂ ਨਾ ਹੋਣ। ਅਬ ਗੁਰੂ ਦੇ ਲੜ ਲੱਗੀਏ ਤੇ ਸਾਰਾ ਕੁਝ ਆਪੇ ਹੋ ਜਾਊਗਾ। ਕੀ ਇੱਕ ਅੱਧੇ ਮਰਲੇ ਪਿੱਛੇ ਬੱਚੇ ਦੀ ਮੌਤ ਹੋ ਗਈ ਆ, ਇਹਦੇ ਵਿੱਚ ਕੀ ਮਿਲਿਆ ਇਹਨਾਂ ਨੂੰ? ਜੇ ਅੱਧਾ ਮਰਲਾ ਨਾ ਵਾਹੁੰਦੇ ਤਾਂ ਕੀ ਹੋ ਸਕਦਾ ਸੀ? 70-80 ਕਿੱਲੇ ਪੈਲੀ ਏ, ਉਹ ਵੀ ਵਾਹ ਕੇ ਗੁਜ਼ਾਰਾ ਨਹੀਂ ਹੋਇਆ ਤੇ ਅੱਧੇ ਮਰਲੇ ਪਿੱਛੇ ਗੁਜ਼ਾਰਾ ਹੋ ਜਾਊਗਾ ਇਹਨਾਂ ਦਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਚਾਹੁੰਦਾ ਜੀ ਬੱਚੇ ਨੂੰ ਇਨਸਾਫ ਮਿਲੇ ਤੇ ਮੰਨ ਲਓ ਇਹੋ ਜਿਹੇ ਲੋਕਾਂ ਨੂੰ ਅਗਾਂਹ ਸੇਧ ਮਿਲੇ ਜਾਂ ਦੂਜੇ ਲੋਕਾਂ ਨੂੰ ਵੀ ਸੇਧ ਮਿਲੇ, ਇਹਦੇ ਤੋਂ ਸਿੱਖਿਆ ਮਿਲੇ ਵੀ ਮੰਨ ਲਓ ਅੱਧੇ ਮਰਲੇ ਬਾਰੇ ਤੇ ਨਿੱਕਾ ਜਿਹਾ ਜਵਾਕ ਜਿਹੜਾ ਸਾਡਾ ਉਹ ਮੰਨ ਲਓ ਇਸ ਦੁਨੀਆ ਤੇ ਅੱਜ ਹੈ ਨਹੀਂ ਗਾ ਤੇ ਸਾਡਾ ਪਰਿਵਾਰ ਉੱਜੜ ਗਿਆ ਜੀ।
ਅੱਜ ਜਿਹੜਾ ਇਹ ਬੱਚਿਆਂ ਵੱਲੋਂ ਪੈਦਲ ਮਾਰਚ ਕੀਤਾ ਗਿਆ ਪਿੰਡ ਦੇ ਵਿੱਚ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਦੇ ਬਾਰੇ ਵੀ ਇਹਨਾਂ ਲੋਕਾਂ ਨੂੰ, ਦੂਜੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹ ਘਟਨਾਵਾਂ ਤੋਂ ਦੂਰ ਹੋਣ ਤੇ ਅਸੀਂ ਇਹ ਮੰਨ ਲਓ ਇਹਨਾਂ ਥੋੜ੍ਹੇ ਥੋੜ੍ਹੇ ਆਪਣੇ ਲੋਭ ਲਈ ਤੇ ਲੜਾਈਆਂ ਤੋਂ ਬਚੀਏ।
ਠੀਕ ਹੈ।
ਤਾਂ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੀ ਇਨਸਾਫ ਮਿਲਣਾ ਚਾਹੀਦਾ। ਮੇਰਾ ਨੌਜਵਾਨ ਪੋਤਰਾ ਮਾਰਤਾ, 17 ਸਾਲ ਦਾ ਸੀਗਾ ਜੇ ਮੇਰਾ ਪੋਤਰਾ, 12 ਕੀਤੀਆਂ ਸੀ ਇਹਨੇ। ਕਹਿੰਦਾ ਸੀ ਮੈਂ ਡਾਕਟਰੀ ਦਾ ਕੋਰਸ ਕਰਨਾ, ਡਾਕਟਰੀ ਦੇ ਪੇਪਰ ਵੀ ਦੇ ਕੇ ਆਇਆ ਸੀਗਾ। ਤੇ ਨੌਜਵਾਨ ਪਿੱਛੇ ਖੜਾ ਨਾਹੱਕ ਮੇਰਾ ਪੋਤਰਾ ਮਾਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਪਿਆਰੇ ਮਿੱਤਰ ਕਰਮਨਜੋਤ ਸਿੰਘ, ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਸਰੀਰ ਵਿਛੋੜਾ ਦੇ ਗਏ ਸੀ, ਸੋ ਉਹਨਾਂ ਦੇ ਜਿੰਨੇ ਵੀ ਸੱਜਣ ਮਿੱਤਰ ਸਨ ਜਾਂ ਫਿਰ ਉਹਨਾਂ ਜਿੱਥੇ ਵੀ ਸੇਵਾਵਾਂ ਨਿਭਾਈਆਂ, ਉਹਨਾਂ ਨੇ ਕੁਝ ਦਿਨ ਪਹਿਲਾਂ ਇਕੱਠੇ ਹੋ ਕੇ ਵਿਚਾਰ ਬਣਾਈ ਕਿ ਉਹ ਸਾਡੇ ਲਈ ਇੰਨਾ ਕੁਝ ਕਰਕੇ ਗਿਆ ਜਾਣ ਤੋਂ ਪਹਿਲਾਂ, ਕਿ ਜਿੱਥੇ ਜਿੱਥੇ ਵੀ ਉਹਦੀ ਜਥੇ ਵੱਲੋਂ, ਗੁਰਮਤਿ ਪ੍ਰਚਾਰ ਜਥੇ ਵੱਲੋਂ ਜਾਂ ਹੋਰ ਵੀ ਸੇਵਾਵਾਂ ਜਿੱਥੇ ਵੀ ਲਗਾਈਆਂ ਗਈਆਂ ਪਿੰਡ ਵੱਲੋਂ, ਉਹਨੇ ਬਹੁਤ ਤਨਦੇਹੀ ਨਾਲ ਨਿਭਾਈਆਂ ਸੀਗੀਆਂ। ਤਾਂ ਕੁਝ ਦਿਨ ਪਹਿਲਾਂ ਨੌਜਵਾਨਾਂ ਨੇ ਸਲਾਹ ਬਣਾਈ ਕਿ ਆਪਾਂ ਨੂੰ ਵੀ ਉਹਦੇ ਹੱਕ ਵਿੱਚ ਕੁਝ ਕਰਨਾ ਚਾਹੀਦਾ ਹੈ। ਸੋ ਅੱਜ ਅਸੀਂ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ ਵਾ ਕਿ ਜੋ ਤੁਸੀਂ ਪੋਸਟਰ ਤੇ ਵੇਖ ਸਕਦੇ ਹੋ ਕਿ ਮੇਰਾ ਕੀ ਕਸੂਰ ਸੀ, ਕਿ ਉਹਦਾ ਕੋਈ ਕਸੂਰ ਨਹੀਂ ਸੀ, ਇੱਕ ਸਾਈਡ ਤੇ ਖਲੋਤਾ ਸੀਗਾ। ਨਿੱਕੇ ਜਿਹੇ ਵਿਵਾਦ ਕਾਰਨ ਇੱਕ ਸਾਡਾ ਹੋਣਹਾਰ ਬੱਚਾ ਜੋ ਕਿ ਅੱਜ ਦੁਨੀਆ ਤੋਂ ਚਲਾ ਗਿਆ। ਨਗਰ ਨੂੰ ਬਹੁਤ ਘਾਟਾ, ਨਾਲ ਦੀ ਨਾਲ ਪਰਿਵਾਰ ਨੂੰ ਵੀ ਘਾਟਾ ਪਿਆ ਵਾ ਤੇ ਨਗਰ ਨੂੰ ਬਹੁਤ ਵੱਡਾ ਘਾਟਾ ਪਿਆ। ਜੇ ਮਾਂ ਪਿਓ ਨੂੰ ਤਾਂ ਘਾਟਾ ਤੇ ਪਿਆ, ਜੋ ਜ਼ਿੰਦਗੀ ਭਰ ਨਹੀਂ ਪੂਰਾ ਆਪਾਂ ਕਰ ਸਕਦੇ। ਪਰ ਇੱਕੋ ਹੀ ਅਰਦਾਸ ਪਰਮਾਤਮਾ ਅੱਗੇ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਤੋਂ ਦੁਨੀਆ ਨੂੰ ਬਚਾ ਕੇ ਰੱਖੇ ਤੇ ਲੋਕੀ ਵੀ ਜੋ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣ, ਇਹੋ ਜਿਹੇ ਲੋਕਾਂ ਦਾ ਪਿੰਡ ਵਿੱਚ ਬਾਈਕਾਟ ਕਰਨ, ਤਾਂ ਜੋ ਇਹੋ ਜਿਹੇ ਅਨਸਰ, ਸ਼ਰਾਰਤੀ ਅਨਸਰ, ਲਾਲਚੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਾਲੇ ਜਿਹੜੇ ਦੁਨੀਆ ਤੇ ਨਾ ਪੈਦਾ ਹੋਣ ਤੇ ਵੱਧ ਤੋਂ ਵੱਧ ਗੁਰਬਾਣੀ ਦੇ ਲੜ ਲੱਗਣ ਤੇ ਗੁਰੂ ਘਰ ਨਾਲ ਜੁੜਨ, ਤਾਂ ਜੋ ਇਹ ਸਭ ਹੰਕਾਰਾਂ ਤੋਂ, ਹਉਮੈ ਤੋਂ ਬਚਿਆ ਜਾ ਸਕੇ, ਕਿਉਂਕਿ ਇੱਕ ਬੰਦੇ ਦੇ ਹੰਕਾਰ ਕਾਰਨ ਅੱਜ ਇੱਕ ਘਰ ਉੱਜੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।